ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿੱਥੋਂ ਚ ਆਪਾਂ ਚੌਵੀ ਤੋਂ ਲੈ ਕੇ ਤੀਹ ਅਪ੍ਰੈਲ ਤਾਈਂ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਮੌਸਮ ਵਿਭਾਗ ਵੱਲੋਂ ਨਵਾਂ ਅਲਰਟ ਜਾਰੀ ਹੋ ਚੁੱਕੇ ਨੇ। ਕਿਹਨਾਂ ਭਾਗ 'ਚ ਗਾਜ ਲਿਸ਼ਕ ਦੇ ਆਸਾਰ ਹਨ, ਗਰਮੀ ਵਿੱਚ ਆਪਾਂ ਨੂੰ ਕਿੰਨਾ ਕੁ ਵਾਧਾ ਦੇਖਣ ਨੂੰ ਮਿਲ ਸਕਦਾ ਹੈ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ, ਕਿ ਟੈਂਪਰੇਚਰ ਵਿੱਚ ਕਿੰਨਾ ਵਾਧਾ ਘਾਟਾ ਦੇਖਣ ਨੂੰ ਮਿਲੂਗਾ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਆਪਣੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਕਿਸਾਨ ਵੀਰਾਂ ਨਾਲ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਆਪਣੇ ਚੌਵੀ ਅਪ੍ਰੈਲ ਪੰਜਾਬ ਦੇ ਬਾਰਾਂ ਵੱਜ ਚੁੱਕੇ ਨੇ ਦੁਪਹਿਰ ਦੇ, ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਸਾਰੇ ਭਾਗ ਆਪਾਂ ਨੂੰ ਸਾਫ਼ ਅਤੇ ਖੁਸ਼ਕ ਬਣੇ ਹੋਏ ਹਨ। ਹੁਣ ਆਪਣੇ ਦੋ ਕੁ ਦਿਨ ਹੋ ਗਏ ਹਨ, ਪੰਜਾਬ ਦੇ ਸਾਰੇ ਭਾਗ ਲਗਭਗ ਆਪਾਂ ਨੂੰ ਸਾਫ਼ ਅਤੇ ਖੁਸ਼ਕ ਹੀ ਦੇਖਣ ਨੂੰ ਮਿਲ ਰਹੇ ਹਨ। ਬਾਕੀ ਗੱਲ ਕਰੀਏ ਟੈਂਪਰੇਚਰ ਦੀ, ਤੀਹ ਅਪ੍ਰੈਲ ਤੇ ਆਪਾਂ ਨੂੰ ਦਿਨ ਦਾ ਟੈਂਪਰੇਚਰ ਆਪਣੇ ਚਾਲੀ ਡਿਗਰੀ ਵੀ ਆਪਣੇ ਟੱਚ ਕਰ ਸਕਦਾ ਹੈ। ਸਤਾਈ ਅਠਾਈ ਸਤਾਈ ਤੋਂ ਲੈ ਕੇ ਉਨੱਤੀ ਅਪ੍ਰੈਲ ਤਾਈਂ ਆਪਣੇ ਟੈਂਪਰੇਚਰ ਚਾਲੀ ਡਿਗਰੀ ਵੀ ਦਿਨ ਦਾ ਟੱਚ ਕਰ ਸਕਦਾ ਹੈ। ਤੇ ਰਾਤ ਦਾ ਟੈਂਪਰੇਚਰ ਦੀ ਗੱਲ ਕਰੀਏ, ਰਾਤ ਦਾ ਟੈਂਪਰੇਚਰ ਆਪਾਂ ਨੂੰ ਇੱਕੀ ਬਾਈ ਡਿਗਰੀ ਹੀ ਦੇਖਣ ਨੂੰ ਮਿਲੂਗਾ। ਰਾਤ ਦਾ ਟੈਂਪਰੇਚਰ ਕੋਈ ਖਾਸ ਹਾਲੇ ਤਾਈਂ ਵਾਧਾ ਨਹੀਂ ਦੇਖਣ ਨੂੰ ਮਿਲੂਗਾ ਆਪਾਂ ਨੂੰ। ਬਾਕੀ ਗੱਲ ਕਰੀਏ ਆਪਣੇ ਮੀਂਹ ਕਣੀ ਦੀ, ਆਪਣੇ ਲਗਭਗ ਛੱਬੀ ਸਤਾਈ ਤਰੀਕ ਤਾਈਂ, ਸਤਾਈ ਤਰੀਕ ਤੇ ਆਪਣੇ ਵਧੀਆ ਚੱਲ ਰਹੀਆਂ ਨੇ ਹਵਾ, ਆਪਣੇ ਪੂਰਬੀ ਹਵਾ ਚੱਲ ਰਹੀਆਂ ਨੇ, ਵਧੀਆ ਖੁਸ਼ਕ ਹਵਾ, ਸਾਫ਼ ਹਵਾ ਚੱਲ ਰਹੀਆਂ ਨੇ। ਪਰ ਆਪਣੇ ਸਤਾਈ ਅਠਾਈ ਤਰੀਕ ਤੋਂ ਪੂਰਾ ਫੇਰ ਵਾਪਸੀ ਕਰ ਜੂਗਾ, ਪੂਰਬੀ ਹਵਾ ਦੀ ਆਪਣੇ ਫੇਰ ਵਾਪਸੀ ਹੋ ਜੂਗੀ ਪੂਰੇ ਦੀ। ਬਾਕੀ ਆਪਾਂ ਗੱਲ ਕਰੀਏ ਫੇਰ ਉਹ ਤੋਂ ਬਾਅਦ ਰਾਤ ਦਾ ਮਤਲਬ ਦਿਨ ਦੇ ਟੈਂਪਰੇਚਰ ਵੱਧ ਜਾਂਦੇ ਨੇ, ਤੁਹਾਨੂੰ ਪਤਾ ਹੀ ਜਦੋਂ ਪੂਰਾ ਚੱਲਦਾ ਹੈ ਪੂਰੇ ਨਾਲ ਆਪਣੇ ਹੁੰਮਸ ਵਿੱਚ ਕਾਫੀ ਵੱਡਾ ਵਾਧਾ ਹੁੰਦਾ ਹੈ। ਸਤਾਈ ਅਠਾਈ ਤਰੀਕ ਤੱਕ ਆਪਣੇ ਪੂਰੇ ਚੱਲਣ ਦੇ ਆਸਾਰ ਨਹੀਂ ਹਨ, ਆਪਣੇ ਪੱਛਮੀ ਹਵਾ ਚੱਲ ਰਹੀਆਂ ਸਤਾਈ ਅਠਾਈ ਤਰੀਕ ਤਾਈਂ। ਸਤਾਈ ਅਠਾਈ ਤਰੀਕ ਤੋਂ ਆਪਣੇ ਪੂਰੇ ਦੀ ਫੇਰ ਵਾਪਸੀ ਹੋ ਜੂਗੀ। ਆਪਣੇ ਮੌਸਮ ਵਿਭਾਗ ਵੱਲੋਂ ਆ ਚੁੱਕੇ ਹਨ ਆਪਣੇ ਜਾਣਕਾਰੀ ਕਿ ਆਪਣੇ ਇੱਕ ਮਈ ਨੂੰ ਜਾਂ ਤੀਹ ਆਪਣੇ ਅਪ੍ਰੈਲ ਦੀ ਰਾਤ ਨੂੰ ਆਪਣੇ ਮੀਂਹ ਕਣੀ ਦੇ ਆਸਾਰ ਬਣਨਗੇ। ਆਪਣੇ ਇੱਕ ਤੋਂ ਲੈ ਕੇ ਦੋ ਤਿੰਨ ਮਈ ਦਾ ਇਹ ਸਿਸਟਮ ਚੱਲੂਗਾ। ਇਹਦਾ ਮੇਨ ਪ੍ਰਭਾਵ ਆਪਣੇ ਇੱਕ ਜਾਂ ਦੋ ਮਈ ਨੂੰ ਜ਼ਿਆਦਾ ਦਿਖ ਰਿਹਾ ਹੈ, ਇਹ ਸਿਸਟਮ ਜਿਹੜਾ ਆਊਗਾ ਆਪਣੇ। ਬਾਕੀ ਆਪਣੇ ਮਈ ਵਿੱਚ ਆਪਣੇ ਪਹਿਲੇ ਦਸ ਦਿਨਾਂ 'ਚ ਦੋ ਸਿਸਟਮ ਆਊਗੇ ਲਗਾਤਾਰ, ਜੋ ਕਿ ਕਾਫੀ ਤਕੜੇ ਹਨ ਮੌਸਮ ਵਿਭਾਗ ਦੀ ਰਿਪੋਰਟਾਂ ਦੇ ਅਨੁਸਾਰ ਹਾਲੇ ਤਾਈਂ, ਕਿਉਂਕਿ ਹਲੇ ਦਿਨ ਕਾਫੀ ਪਏ ਹਨ। ਬਾਕੀ ਇਹ ਹਾਲੇ ਰਿਪੋਰਟਾਂ ਦੇ ਅਨੁਸਾਰ ਤੇ ਕਾਫੀ ਸਿਸਟਮ ਤਕੜੇ ਹਨ। ਇਹਨਾਂ ਨਾਲ ਆਪਣੇ ਮੀਂਹ ਕਣੀ ਵਿੱਚ ਆਪਣੇ ਕਾਫੀ ਵੱਡੇ ਮੀਂਹ ਕਣੀ ਦੇਖਣ ਨੂੰ ਮਿਲੂਗਾ, ਭਾਰੇ ਭਾਰਾ ਮੀਂਹ ਕਣੀ ਦੇ ਆਸਾਰ ਹਨ। ਆਪਣੇ ਗੱਜ ਲਿਸ਼ਕ ਵੱਡੇ ਪੱਧਰ ਦੇਖਣ ਨੂੰ ਮਿਲੂਗੀ, ਗੜੇਮਾਰੀ ਦੇ ਅਲਰਟ ਵੀ ਆਪਣੇ ਜਾਰੀ ਹਨ। ਇਹਨਾਂ ਦਾ ਆਪਣੇ ਜਿਹੜੇ ਸਿਸਟਮ ਦੋ ਆਊਗੇ ਮਈ ਦੇ ਪਹਿਲੇ ਦਿਨਾਂ 'ਚ, ਦਸ ਦਿਨਾਂ ਦੇ ਵਿੱਚ ਵਿੱਚ। ਬਾਕੀ ਜਿਹੜੇ ਵੀ ਆਪਣੇ ਕਿਸਾਨ ਵੀਰ ਲਗਭਗ ਉਦੋਂ ਦੀ ਕਣਕਾਂ ਜ਼ਿਆਦਾਤਰ ਵੱਢ ਹੋ ਚੁੱਕੀਆਂ ਹਨ, ਕਿਉਂਕਿ ਉਦੋਂ ਤੱਕ ਤਾਂ ਵੱਢ ਹੋ ਜਾਣਗੀਆਂ ਆਪਣੀ ਕਣਕਾਂ। ਪਰ ਜਿਹਨਾਂ ਆਪਣੇ ਹਾਲੇ ਥੋੜ੍ਹੀਆਂ ਕੱਚੀਆਂ ਹਨ ਕਣਕਾਂ, ਉਹ ਆਪਣੇ ਆਪਣੇ ਸਾਂਭ ਸੰਭਾਲ ਕਰ ਲੈਣ, ਤੂੜੀ ਦੀ ਸਾਂਭ ਸੰਭਾਲ ਕਰ ਲੈਣ। ਆਪਣੇ ਇੱਕ ਮਈ ਤੋਂ ਲੈ ਕੇ ਤਿੰਨ ਚਾਰ ਮਈ ਤੇ ਸਿਸਟਮ ਆਊਗਾ, ਉਹ ਤੋਂ ਬਾਅਦ ਇੱਕ ਪੰਜ ਛੇ ਨੂੰ ਤੋਂ ਲੈ ਕੇ ਆਪਣੇ ਸੱਤ ਅੱਠ ਤਰੀਕ ਦੇ ਵਿੱਚ ਸਿਸਟਮ ਆਊਗਾ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਆਪਣੇ ਚੌਵੀ ਅਪ੍ਰੈਲ ਤੋਂ ਲੈ ਕੇ ਲਗਭਗ ਆਪਣੇ ਤੀਹ ਅਪ੍ਰੈਲ ਤੇ ਮੌਸਮ ਠੀਕ ਹੀ ਦੇਖਣ ਨੂੰ ਮਿਲੂਗਾ। ਆਪਣੇ ਸਤਾਈ ਤਰੀਕ ਤੋਂ ਆਪਣੇ ਫੇਰ ਪੂਰਾ ਚੱਲਣ ਲੱਗ ਪਊਗਾ, ਜਿਸ ਨਾਲ ਆਪਣੇ ਹੁੰਮਸ ਦਾ ਆਪਣੇ ਵੱਡੇ ਪੱਧਰ ਦੇਖਣ ਨੂੰ ਮਿਲ ਸਕਦੀ ਹੈ। ਪਰ ਕੋਈ ਮੀਂਹ ਕਣੀ ਦੇ ਖਾਸ ਅਸਰ ਨਹੀਂ ਹਨ ਤੀਹ ਆਪਣੇ ਅਪ੍ਰੈਲ ਤਾਈਂ, ਤੀਹ ਅਪ੍ਰੈਲ ਤੋਂ ਬਾਅਦ ਮੀਂਹ ਕਣੀ ਦੇ ਅਸਾਰ ਹਨ। ਬਾਕੀ ਅੱਜ ਦੀ ਵੀਡੀਓ ਚ ਨਵੀਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਉਂਦੀ ਹੈ, ਇੱਕਦਮ ਬੱਦਲ ਕ੍ਰੀਏਟ ਹੁੰਦੇ ਨੇ ਕਿਸੇ ਭਾਗ ਵਿੱਚ ਵੀ ਮੀਂਹ ਕਣੀ ਦੇ ਅਸਾਰ ਬੰਦ ਹੁੰਦਾ, ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇ ਜਾਊਗਾ। ਧੰਨਵਾਦ।